ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬੌਲੀ ਵਾਲੇ ਦੁੱਧ ਦਾ ਖੋਇਆ ਬਣਾਉਣਾ ਆਪਾਂ ਦੱਸਾਂਗੇ ਤੁਹਾਨੂੰ, ਬਹੁਤ ਹੀ ਸਵਾਦਿਸ਼ਟ, ਬਹੁਤ ਹੀ ਗੁਣਕਾਰੀ ਹੁੰਦਾ ਹੈ। ਆਪਣੀਆਂ ਜੀ ਪੁਰਾਣੀਆਂ ਖੁਰਾਕਾਂ ਨੇ, ਇਹਨੂੰ ਤੁਸੀਂ ਸਾਂਭ ਕੇ ਰੱਖਿਆ ਕਰੋ। ਬਹੁਤ ਜ਼ਿਆਦਾ ਇਹਦੇ ਵਿੱਚ ਪ੍ਰੋਟੀਨ ਹੈ ਅਤੇ ਇਹਦੇ ਵਿੱਚ ਆਪਾਂ ਕੋਈ ਚੀਜ਼ਾਂ ਇਸਤੇਮਾਲ, ਇਹ ਚੀਜ਼ਾਂ ਇਹਦੇ ਵਿੱਚ ਪਾਵਾਂਗੇ, ਔਸ਼ਧੀ ਗੁਣਾਂ ਨਾਲ ਭਰਪੂਰ ਨੇ। ਇਹ ਵੀ ਇਹਦੇ ਵਿੱਚ ਇਸਤੇਮਾਲ ਕਰਾਂਗੇ, ਕਿਵੇਂ ਇਸਤੇਮਾਲ ਕਰਨੀਆਂ, ਬਹੁਤ ਹੀ ਸਵਾਦਿਸ਼ਟ ਬਣਦਾ ਜੀ। ਮਿਲਕ ਕੇਕ ਬਣਾਓ, ਖੋਆ ਬਣਾਓ, ਗਜਰੇਲਾ ਬਣਾਓ, ਬੌਲੀ ਵਾਲੇ ਦੁੱਧ ਤੋਂ ਸਾਰਾ ਕੁਝ ਬਣਦਾ ਹੈ, ਪਨੀਰ ਵੀ ਬਣਦਾ। ਤੁਸੀਂ ਇਹਨੂੰ ਜਾਈ ਨਾ ਗਵਾਇਆ ਕਰੋ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਜੇਕਰ ਫੇਸਬੁੱਕ ਤੇ ਹੋ ਤੇ ਫੋਲੋ ਜ਼ਰੂਰ ਕਰਿਓ। ਆਪਾਂ ਜੀ ਕਦੇ ਵੀ ਬੌਲੀ ਵਾਲਾ ਦੁੱਧ ਪਾਣੀ ਵਿੱਚ ਨਹੀਂ ਰੋੜਿਆ ਅਤੇ ਆਪਾਂ ਜ਼ਿਆਦਾਤਰ ਇਹਨਾਂ ਤੋਂ ਮਠਿਆਈਆਂ ਤਿਆਰ ਕਰੀਦੀਆਂ ਅਤੇ ਮੇਰੇ ਬੱਚੇ ਵੀ ਖਾਂਦੇ, ਅਸੀਂ ਵੀ ਖਾਂਦੇ ਹਾਂ ਘਰ ਵਿੱਚ। ਅਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਜੀ ਦੁੱਧ ਚੋਇਆ ਸੀ, ਪਹਿਲੇ ਡੰਗ ਦਾ ਤਾਂ ਮੈਂ ਸੁੱਕੀ ਬੌਲੀ ਬਣਾ ਲਈ ਅਤੇ ਇਹ ਦੂਜੇ ਡੰਗ ਦਾ ਹੈ। ਰਾਤ ਦਾ ਦੁੱਧ ਸੀ ਅਤੇ ਕੁਛ ਸਵੇਰ ਦਾ ਤਾਜ਼ਾ ਚੋਇਆ ਹੋਇਆ, ਅਤੇ ਇਹ ਤਾਜ਼ਾ ਚੋਇਆ ਹੋਇਆ ਨਾਲ ਦੀ ਨਾਲ ਸੁਬਾਹ ਹੀ ਆਪਾਂ ਚੁੱਲ੍ਹਾ ਰੱਖ ਦਿੱਤਾ ਸੀ ਅਤੇ ਪੁਣ ਕੇ ਆਪਾਂ ਪਾ ਲਿਆ ਜਿੰਨਾ ਕਿ ਆਪਾਂ ਤਾਜ਼ਾ ਚੋਇਆ, ਅਤੇ ਜਿਹੜਾ ਰਾਤ ਦਾ ਪਿਆ ਸੀ ਉਹ ਆਪਾਂ ਉਵੇਂ ਹੀ ਅੰਦਰ ਰੱਖਿਆ ਸੀ ਫਰਿੱਜ ਵਿੱਚ, ਅਤੇ 2 ਕੁ ਘੰਟੇ ਪਹਿਲਾਂ ਮੈਂ ਬਾਹਰ ਕੱਢਤਾ ਸੀ ਅਤੇ ਇਹਨੂੰ ਆਪਾਂ ਇਸੇ ਤਰ੍ਹਾਂ ਇਸਤੇਮਾਲ ਕਰਾਂਗੇ। ਅਤੇ ਥੋੜ੍ਹਾ ਜਿਹਾ ਇੱਕ ਜੱਗ ਹੋਰ ਆ, ਅਤੇ ਇਹ ਜੀ ਪਹਿਲੇ ਡੰਗ ਦਾ ਨਹੀਂ, ਦੂਜੇ ਡੰਗ ਦਾ ਹੈ। ਪਹਿਲੇ ਡੰਗ ਦਾ ਯਾਨੀ ਕਿ ਬਹੁਤ ਥੋੜ੍ਹਾ ਸੀ, ਉਹ ਮੈਂ ਸੁੱਕੀ ਜਿਹੀ ਬੌਲੀ ਬਣਾ ਲਈ, ਥੋੜ੍ਹੀ ਜਿਹੀ ਮੈਨੂੰ ਚਾਹੀਦੀ ਸੀ। ਅਤੇ ਇਹ ਦੂਜੇ ਡੰਗ ਦਾ, ਜਦੋਂ ਦੂਜਾ ਦਿਨ ਹੋ ਗਿਆ ਆਪਣੀ ਗਾਂ ਸੂਈ ਨੂੰ। ਅਤੇ ਇਹ ਆਪਣੀ ਗਾਂ ਦਾ ਜਿਹੜਾ ਦੁੱਧ ਆ ਨਾ, ਜਦੋਂ ਬੌਲੀ ਹੁੰਦੀ ਹੈ, ਬਹੁਤ ਜ਼ਿਆਦਾ ਸੰਘਣਾ ਹੁੰਦਾ। ਤੁਸੀਂ ਦੇਖਿਆ ਹੋਣਾ, ਆਪਾਂ ਖਰਵਸ ਵੀ ਮੈਂ ਬਣਾਉਣੀ ਆ। ਖਰਵਸ ਮਠਿਆਈ ਬੱਚਿਆਂ ਲਈ ਬਹੁਤ ਚੰਗੀ ਹੁੰਦੀ ਹੈ, ਪ੍ਰੋਟੀਨ ਬਹੁਤ ਵਧੀਆ ਹੁੰਦਾ ਹੈ। ਅਤੇ ਇਹ ਜੀ ਖੋਇਆ ਇੰਨਾ ਸਵਾਦ ਬਣਦਾ ਨਾ, ਤੁਸੀਂ ਜ਼ਰੂਰ ਮੱਝ ਦਾ ਹੋਵੇ, ਗਾਂ ਦਾ ਹੋਵੇ, ਕੋਈ ਵੀ ਹੋਵੇ। ਅਤੇ ਡਿਊਟੀ ਸਾਡੇ ਘਰ ਦੇ ਸਾਰੇ ਹੀ, ਪਹਿਲਾਂ ਬੱਚੇ ਨੇ ਦਿੱਤੀ ਅਤੇ ਫਿਰ ਮੈਂ ਤਾਂ ਉਤਲਾ ਪੁਤਲਾ ਵੀ ਕਰਨਾ ਹੁੰਦਾ, ਮੈਨੂੰ ਵੀ ਕੁਛ ਦੇਰ ਦੇਣੀ ਪਈ। ਅਤੇ ਆਪਾਂ ਸ਼ੱਕਰ ਪਾਈ ਹੈ ਮਿੱਠੇ ਲਈ, ਜਿੰਨੀ ਕਿ ਤੁਸੀਂ ਸ਼ੱਕਰ ਦਾ ਇਸਤੇਮਾਲ ਕਰਨਾ ਚਾਹੁੰਦੇ ਹੋ ਪਾ ਸਕਦੇ ਹੋ, ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਇਸ ਕੰਡੀਸ਼ਨ 'ਤੇ ਜਦੋਂ ਆ ਜਾਈਦਾ ਨਾ, ਆਪਾਂ ਕੌਲੀਆਂ 'ਚ ਕੱਢ ਕੇ ਥੋੜ੍ਹਾ ਜਿਹਾ ਖਾ ਵੀ ਲਈਦਾ। ਥੋੜ੍ਹੀ ਜਿਹੀ ਮੈਂ ਗੂੰਦ, ਸੁੰਡ, ਛੋਟੀ ਇਲਾਚੀ, ਚਿੱਟੀ ਮਿਰਚ, ਇੱਕ ਕਾਲੀ ਮਿਰਚ ਹੁੰਦੀ ਹੈ, ਇੱਕ ਸਫੇਦ ਮਿਰਚ ਹੁੰਦੀ ਹੈ, ਥੋੜ੍ਹੀ ਜਿਹੀ ਕਮਰਕਸ ਅਤੇ ਬਦਾਮ, ਇਹ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰਕੇ ਪਾਵਾਂਗੇ। ਇਹ ਜੀ ਤੁਹਾਨੂੰ ਪਤਾ ਹੀ ਹੈ ਕਮਰਕਸ ਦੇ ਵੀ ਬਹੁਤ ਜ਼ਿਆਦਾ ਗੁਣ ਹੈ, ਗੂੰਦ ਵੀ ਬਹੁਤ ਵਧੀਆ ਅਤੇ ਜਿਹੜੀ ਸੁੰਡ ਆ ਇਹ ਵੀ ਵਧੀਆ, ਇਲਾਚੀ ਨਾਲ ਟੇਸਟ ਬਹੁਤ ਵਧੀਆ ਆਏਗਾ। ਅਤੇ ਇਹਨੂੰ ਮਿਸ਼ਰਣ ਨੂੰ ਆਪਾਂ ਗ੍ਰਾਈਂਡ ਕਰ ਲਿਆ, ਯਾਨੀ ਕਿ ਐਵੇਂ ਕਹਿ ਸਕਦੇ ਹੋ ਕਿ ਔਸ਼ਧੀ ਜਿਹੜੀਆਂ ਨੇ ਇਹ ਗੁਣਾਂ ਨਾਲ ਭਰਪੂਰ ਨੇ। ਇਹ ਵੀ ਆਪਾਂ ਬੌਲੀ ਵਾਲੇ ਦੁੱਧ ਵਿੱਚ ਇਸਤੇਮਾਲ ਕਰਾਂਗੇ। ਆਪਾਂ ਇਹਨਾਂ ਨੂੰ ਗ੍ਰਾਈਂਡ ਕਰਕੇ ਵਿੱਚ ਪਾ ਦਿੱਤਾ, ਬਿਲਕੁਲ ਵੀ ਜੀ ਪਤਾ ਨਹੀਂ ਲੱਗੇਗਾ।
ਤੇ ਇਹਦੇ ਵਿੱਚ ਆਪਾਂ ਘਿਓ ਪਾਵਾਂਗੇ। ਮੈਂ ਛੋਟੇ 2 ਚਮਚੇ ਘਿਓ ਦਾ ਇਸਤੇਮਾਲ ਕੀਤਾ, ਕਿਉਂਕਿ ਜਿਹੜੀ ਬੌਲੀ ਏ ਵਾਲਾ ਦੁੱਧ ਆ, ਉਹਦਾ ਆਪਣਾ ਵੀ ਚੰਗੀ ਮਾਤਰਾ ਵਿੱਚ ਘਿਓ ਹੁੰਦਾ ਹੈ, ਇਸ ਤੋਂ ਵੱਧ ਨਹੀਂ ਪਾਇਆ। ਤੇ ਹੁਣ ਜੀ ਇਹ ਬਿਲਕੁਲ ਤਿਆਰ ਹੋ ਗਿਆ, ਸ਼ਾਮ ਤੱਕ ਪੂਰਾ ਤਿਆਰ ਹੋਇਆ ਜੀ, ਸਵੇਰ ਤੋਂ ਸ਼ਾਮ ਪੈ ਗਈ। ਤੇ ਇਹਨੂੰ ਆਪਾਂ ਹੁਣ, ਇਹ ਮੇਰੇ ਕੋਲ ਇੱਕ ਟਰੇ ਸੀ ਸਟੀਲ ਦੀ, ਤੇ ਇਹਨੂੰ ਥੋੜ੍ਹਾ ਜਿਹਾ ਮੈਂ ਗਰੀਸ ਕਰ ਲਿਆ ਤੇ ਇਹਦੇ ਵਿੱਚ ਆਪਾਂ ਜਮਾ ਲਾਂਗੇ। ਕੁਛ ਇੱਕ ਥਾਲੀ ਸੀ ਸਟੀਲ ਦੀ ਤੇ ਇਹਦੇ ਵਿੱਚ ਆਪਾਂ ਜਮਾਵਾਂਗੇ। ਤੇ ਇਹਨੂੰ ਪੂਰੀ ਰਾਤ ਆਪਾਂ ਇਸੇ ਤਰ੍ਹਾਂ ਜੰਮਣ ਲਈ ਰੱਖ ਦਾਂਗੇ। ਬਹੁਤ ਜਲਦੀ ਜੰਮ ਜਾਂਦਾ, ਤੁਸੀਂ ਪਿੰਨੀਆਂ ਬਣਾ ਲਓ, ਕੋਈ ਬਣਾ ਲਓ, ਔਰ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਜੇ। ਤੇ ਸਵੇਰੇ ਇਹ ਥੋੜ੍ਹਾ ਜਿਹਾ ਟੇਸਟ ਰਾਤ ਹੀ ਕਰ ਲਿਆ ਸੀ ਬੱਚਿਆਂ ਨੇ। ਤੇ ਆਪਾਂ ਬੱਚਿਆਂ ਦਾ ਥੋੜ੍ਹਾ ਜਿਹਾ ਮਿੱਠਾ ਹੋਰ ਪਾਤਾ ਸੀ। ਇਹ ਬੱਚਿਆਂ ਦੀ ਜਿਹੜੀ ਟਰੇ ਆ, ਤੇ ਇਹਦੇ ਪੀਸ ਥੋੜ੍ਹੇ ਜਿਹੇ ਪਤਲੇ ਬਣਨਗੇ, ਉਹਦੇ ਪੀਸ ਮੋਟੇ ਬਣਨਗੇ। ਤੇ ਇਸ ਤਰ੍ਹਾਂ ਆਪਾਂ ਇਹ ਬੱਚਿਆਂ ਨੂੰ ਦੇ ਦਾਂਗੇ, ਕਿਉਂਕਿ ਇਹਦੇ 'ਚ ਮਿੱਠਾ ਵੀ ਵਧੀਆ ਹੈ। ਤੇ ਇਹਦੇ ਵਿੱਚ ਮੈਂ ਮਿਸ਼ਰੀ ਦਾ ਉਪਯੋਗ ਕੀਤਾ ਸੀ, ਪੀਸ ਕੇ ਪਾਈ ਸੀ ਥੋੜ੍ਹੀ ਜਿਹੀ। ਤੇ ਇਹ ਦੇਖੋ ਜੀ, ਮਨ ਚਾਹਾ ਆਕਾਰ ਕੱਟ ਲਓ ਤੁਸੀਂ, ਜਿਵੇਂ ਦੇ ਮਰਜ਼ੀ ਕੱਟੋ, ਤੇ ਬਹੁਤ ਜ਼ਿਆਦਾ ਵਧੀਆ ਹੈ। ਇਸ ਤਰ੍ਹਾਂ ਤੁਸੀਂ ਓੜ ਪੋੜ ਕਰਕੇ ਬਹੁਤ ਵਧੀਆ ਚੀਜ਼ਾਂ ਬਣਾ ਸਕਦੇ ਹੋ ਜੀ। ਇਹ ਨਹੀਂ ਜੀ ਬੌਲੀ ਵਾਲੇ ਦੁੱਧ ਤੋਂ ਤੁਸੀਂ ਸਿਰਫ ਇੱਕ ਆਪਾਂ ਬੌਲੀ ਤਿਆਰ ਕਰ ਸਕਦੇ ਹਾਂ, ਆਪਾਂ ਮਠਿਆਈਆਂ, ਪ੍ਰੋਟੀਨ ਰਿਚ ਹੁੰਦਾ ਹੈ, ਕਦੇ ਵੀ ਉਹਨੂੰ ਕੈਂਸਰ ਨਹੀਂ ਹੁੰਦਾ ਜਿਹੜਾ ਬੌਲੀ ਵਾਲੇ ਦੁੱਧ ਪੀਂਦਾ ਜਾਂ ਉਹਦੀ ਵਰਤੋਂ ਕਰਦਾ ਜੋ ਵੀ ਚੀਜ਼ਾਂ 'ਚ, ਤੇ ਕਦੇ ਵੀ ਜੁਆਇੰਟ ਪੇਨ ਨਹੀਂ ਹੁੰਦੀਆਂ, ਕਿਉਂਕਿ ਜੀ ਜਿਹੜੇ ਸਪਲੀਮੈਂਟ ਲੈਂਦੇ ਆ, ਇਹਦੇ ਵਿੱਚ ਸਪਲੀਮੈਂਟ ਨਾਲੋਂ ਵੀ ਜ਼ਿਆਦਾ ਗੁਣ ਨੇ ਬੌਲੀ ਵਾਲੇ ਦੁੱਧ ਨੇ, ਜਿਨ੍ਹਾਂ 'ਚ ਪੁਰਾਣੇ ਅਸੀਂ ਤਾਂ ਛੋਟੇ ਹੁੰਦਿਆਂ ਨੇ ਬਹੁਤ ਬੌਲੀ ਖਾਧੀ ਏ, ਬਹੁਤ ਜ਼ਿਆਦਾ। ਹੁਣ ਵਾਲੇ ਬੱਚੇ ਥੋੜ੍ਹੇ ਜਿਹੇ ਨਖਰੇ ਕਰਦੇ, ਪਰ ਸਾਡੇ ਬੱਚੇ ਜੀ ਸਾਰਾ ਕੁਛ ਖਾ ਲੈਂਦੇ ਆ। ਤੇ ਨਖਰੇ ਨਾ ਕਰਿਆ ਕਰੋ, ਇਹ ਮੁੱਲ ਵੀ ਮਿਲਦਾ ਅਤੇ ਇਹਨੂੰ ਲੈ ਕੇ ਜ਼ਰੂਰ ਵਰਤੋਂ ਕਰੋ। ਬਹੁਤ ਹੀ ਸੋਫਟ, ਤੇ ਇਹ ਤੋਂ ਤੁਹਾਡਾ ਬਿਜ਼ਨਸ ਵੀ ਬਣ ਸਕਦਾ, ਜਿਵੇਂ ਜਿੰਮ ਵਾਲੇ ਬੱਚਿਆਂ ਨੂੰ ਵੀ ਤੁਸੀਂ ਬਣਾ ਕੇ ਦੇ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।